ਸਤਿ ਸ੍ਰੀ ਅਕਾਲ ਜੀ। ਆਓ ਜੀ, ਅੱਜ ਆਪਾਂ ਬਣਾਉਂਦੇ ਹਾਂ ਜੀ ਖੋਏ ਵਾਲੀ ਕੁਲਫੀ। ਇਹਦੇ ਲਈ ਆਪਾਂ ਦੋ ਕਿੱਲੋ ਦੁੱਧ ਲਿਆ, ਫੈਟ ਵਾਲਾ ਹੀ ਦੁੱਧ ਲੈ ਲਿਆ ਮੱਝ ਦਾ, ਤੇ ਉਹ ਆਪਾਂ ਧਰਤਾ ਗੈਸ ਤੇ ਕੜਾਹੀ 'ਚ ਪਾ ਕੇ। ਤੇ ਹੁਣ ਆਪਾਂ ਇਹਨੂੰ ਦੁੱਧ ਨੂੰ ਗਾੜਾ ਕਰਦੇ ਹਾਂ, ਥੋੜ੍ਹਾ ਜਿਹਾ ਉਬਾਲਦੇ ਹਾਂ। ਜੇ ਥੋੜ੍ਹਾ ਜਿਹਾ ਅੱਧਾ ਕੁ ਗਾੜਾ ਕਰ ਲਾਂਗੇ ਆਪਾਂ। ਤੇ ਉਹਨੂੰ ਆਪਾਂ ਧਰਤਾ ਗੈਸ ਤੇ ਉਬਲਣ ਲਈ, ਤੇ ਹੁਣ ਇਹਨੂੰ ਉਬਾਲੀ ਆਉਣ ਦਿੰਦੇ ਹਾਂ ਤੇ ਨਾਲ ਆਪਾਂ ਹਿਲਾਉਂਦੇ ਰਹਿਣਾ ਇਹਨੂੰ। ਆਹ ਲਿਆ ਆਪਾਂ ਖੁਰਚਣਾ, ਖੁਰਚਣੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਥੋੜ੍ਹੀ ਥੋੜ੍ਹੀ ਦੇਰ ਬਾਅਦ, ਹੇਠਾਂ ਨਾ ਲੱਗੇ ਇਸ ਕਰਕੇ। ਤੇ ਤੁਹਾਨੂੰ ਬਚਪਨ ਦੀ ਯਾਦ ਆ ਜਾਊਗੀ ਜਿਹੜਾ ਵੀ ਕੋਈ ਇਹ ਕੁਲਫੀ ਬਣਾ ਕੇ ਖਾਊਗਾ। ਮੈਨੂੰ ਬੜੀ ਸਵਾਦ ਲੱਗਦੀ ਹੁੰਦੀ ਸੀ ਇਹ ਕੁਲਫੀ। ਜਦ ਨਾ ਨਿੱਕੇ ਹੁੰਦੇ ਸੀ, ਦਿਲ ਕਰਨਾ ਵੀ ਬਹੁਤ ਸਾਰੇ ਪੈਸੇ ਹੋਣ, ਚੰਗੀ ਕੁਲਫੀ ਲੈ ਕੇ ਖਾਈਏ। ਪਰ ਹੁਣ ਜਿੰਨੀ ਮਰਜ਼ੀ ਬਣਾ ਕੇ ਖਾ ਲਈਏ, ਹੁਣ ਸਰੀਰ ਨਹੀਂ ਇਜਾਜ਼ਤ ਦਿੰਦਾ ਇੰਨੀ ਖਾਣ ਦੀ। ਬਚਪਨ 'ਚ ਹੋਣਾ ਵੀ ਜਦ ਵੀ ਕਿਤੇ ਮਟਕਾ ਕੁਲਫੀ ਵਾਲਿਆਂ ਨੇ ਆਉਣਾ, ਇੰਨੀ ਸਵਾਦ ਲੱਗਣੀ ਵੀ ਬਸ ਢੇਰ ਸਾਰੀ ਮਿਲ ਜਾਵੇ। ਅਤੇ ਹੁਣ ਮੇਰਾ ਮਨ ਆ ਵੀ ਜੋ ਵੀ ਬੱਚਾ ਆਵੇ, ਜਿੰਨੀ ਮਰਜ਼ੀ ਖਾਓ, ਮੈਂ ਬਣਾ ਕੇ ਹਰ ਵਕਤ ਫਰਿੱਜ 'ਚ ਰੱਖਦੀ ਹਾਂ। ਅਤੇ ਜਿਹੜਾ ਕੋਈ ਮੇਰੇ ਦੱਸੇ ਮੁਤਾਬਕ ਬਣਾਊ ਅਤੇ ਉਹ ਸਾਰੀ ਜ਼ਿੰਦਗੀ ਯਾਦ ਰੱਖੂ ਵੀ ਹਾਂ ਕੁਲਫੀ ਖਾਧੀ ਆ। ਬੰਦਾ ਬਾਜ਼ਾਰ ਦੀ ਕੁਲਫੀ ਲੈ ਕੇ ਖਾਣੀ ਤਾਂ ਭੁੱਲ ਹੀ ਜਾਂਦਾ, ਇੰਨੀ ਸਵਾਦ ਬਣਦੀ ਆ। ਆਹ ਦੇਖੋ ਤੁਸੀਂ, ਆਪਾਂ ਦੁੱਧ ਨੂੰ ਹਿਲਾ ਹਿਲਾ ਕੇ ਇਹਨੂੰ ਗਾੜਾ ਕਰ ਲੈਣਾ। ਅੱਧਾ ਕੁ ਦੁੱਧ ਆਪਣਾ ਜਾਣੀ ਉਹ ਹੋ ਜਵੇ, ਪਾਣੀ ਉੱਡ ਜਵੇ ਦੁੱਧ ਚੋਂ, ਦੁੱਧ ਗਾੜਾ ਹੋ ਜਵੇ। ਅਤੇ ਜਿਹੜਾ ਕੋਈ ਨਾਲ ਲੱਗ ਜਾਂਦਾ ਆਪਣੇ ਇਹਦੇ, ਉਹ ਵੀ ਚਮਚੇ ਨਾਲ ਆਪਾਂ ਲਾਹ ਲੈਣਾ ਕੜਾਹੀ ਨਾਲ। ਜਿਹੜਾ ਚਿਪਕ ਜਾਂਦਾ ਹੁੰਦਾ ਦੁੱਧ, ਉਹ ਵੀ ਤੁਸੀਂ ਲਹਿਦਾ ਚਮਚਾ ਲੈ ਲਓ, ਨਹੀਂ ਫਿਰ ਖੁਰਚਣੇ ਨਾਲ ਹੀ ਲਾ ਲਓ। ਅਤੇ ਆਪਾਂ ਚੰਗਾ ਸੋਹਣਾ ਜਾਣੀ ਗਾੜਾ ਜਿਹਾ ਕਰ ਲੈਣਾ। ਅਤੇ ਉਸ ਤੋਂ ਬਾਅਦ ਆਓ ਤੁਹਾਨੂੰ ਹੁਣ ਆਪਾਂ ਦੇਖਦੇ ਹਾਂ ਵੀ ਆਪਾਂ ਇਹਦੇ ਵਿੱਚ ਹੋਰ ਕੀ ਕੀ ਪਾਉਣਾ। ਆਪਾਂ ਲਏ ਕਾਜੂ, ਨਾਲ ਲਏ ਆਪਾਂ ਬਦਾਮ, ਨਾਲ ਲਏ ਆਪਾਂ ਪਿਸਤੇ, ਨਾਲ ਲੈ ਲਏ ਆਪਾਂ ਚਾਰੇ ਮਗਜ਼। ਇਹ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕੀ ਕੀ ਪਾਉਣਾ ਚਾਹੁੰਦੇ ਹੋ। ਕੋਈ ਚੀਜ਼ਾਂ ਪਾ ਵੀ ਸਕਦੇ ਹੋ, ਛੱਡ ਵੀ ਸਕਦੇ ਹੋ। ਜਾਣੀ ਵਿੱਚ ਮੈਨੂੰ ਪਿਸਤਾ ਪਾਇਆ ਬਹੁਤ ਸਵਾਦ ਲੱਗਦਾ, ਇਸ ਕਰਕੇ ਇਹ ਆਪਾਂ ਪ੍ਰੀਮਿਕਸ ਜਿਹਾ ਬਣਾ ਕੇ ਰੱਖ ਲੈਣਾ। ਇੰਨੇ 'ਚ ਹੀ ਨਹੀਂ ਸਾਰਾ ਪਾਉਣਾ, ਇਹ ਆਪਾਂ ਬਣਾਉਣਾ, ਬਣਾ ਕੇ ਰੱਖ ਲੈਣਾ। ਆਪਾਂ ਆਹ ਲੈ ਲਏ, ਦੇਖ ਲਓ, ਬਦਾਮ, ਪਿਸਤੇ, ਚਾਰੇ ਮਗਜ਼ ਤੇ ਕਾਜੂ। ਇਹ ਹੁਣ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ, ਇੱਕ ਛੋਟੀਆਂ ਇਲਾਇਚੀਆਂ, ਉਹਦੇ ਆਪਾਂ ਦਾਣੇ ਕੱਢ ਲੈਣੇ ਨੇ, ਭੰਨ ਕੇ ਉਹਦੇ ਦਾਣੇ ਕੱਢ ਕੇ ਪਾ ਲਓ। ਤੇ ਆਪਾਂ ਇਹ ਚਾਰੇ ਪੰਜੇ ਚੀਜ਼ਾਂ ਮਿਕਸੀ 'ਚ ਪਾ ਕੇ ਇਹਨਾਂ ਨੂੰ ਪੀਸ ਲੈਣਾ ਜੱਗ 'ਚ ਪਾ ਕੇ, ਜਿੰਨੀ ਕੁ ਤੁਹਾਡੀ ਆਪਦੀ ਤੁਹਾਨੂੰ ਮਰਜ਼ੀ ਆ। ਜੇ ਤੁਸੀਂ ਘੱਟ ਵੀ ਇੰਨਾ ਕੀ ਬਣਾਉਣਾ ਇੱਕ ਦਿਨ, ਮੈਂ ਤਾਂ ਇਹ ਪੱਕਾ ਡੱਬਾ ਬਣਾ ਕੇ ਅੱਧਾ ਕਿੱਲੋ ਸਾਰੇ ਦਾ ਭਰ ਕੇ ਰੱਖ ਲਈਦਾ। ਜਦ ਵੀ ਦਿਲ ਕਰਦਾ ਆਪਣਾ, ਆਪਾਂ ਉਦੋਂ ਹੀ ਚਾਰ ਚਮਚੇ ਪਾਓ, ਆਪਣੀ ਕੁਲਫੀ ਤਿਆਰ ਆ। ਅਤੇ ਸਾਡੇ ਗਰਮੀ ਗਰਮੀ ਇਹ ਕੁਲਫੀ ਚੱਲਦੀ ਹੋਈ ਰਹਿੰਦੀ ਆ ਫਰਿੱਜ 'ਚ, ਹਰ ਵਕਤ ਫਰੀਜ਼ਰ 'ਚ ਇੱਕ ਕੌਲਾ ਕੁਲਫੀ ਦਾ ਪਿਆ ਹੀ ਰਹਿੰਦਾ। ਚਾਹੇ ਦਸ ਬੰਦੇ ਆ ਜਾਣ, ਉਨੀ ਕੁਲਫੀ ਨਿਕਲ ਆਉਂਦੀਆਂ ਨੇ।
ਅਤੇ ਜੇ ਘਰੇ ਬੱਚੇ ਨੇ ਫਿਰ ਤਾਂ ਪੱਕਾ ਹੀ ਬਣਾ ਕੇ ਖਵਾਓ, ਕਿਉਂਕਿ ਬੱਚਿਆਂ ਨੂੰ ਤਾਂ ਇਹਨਾਂ ਚੀਜ਼ਾਂ ਨਾਲ ਨਾਲੇ ਤਾਂ ਆਪਾਂ ਨੂੰ ਉਹ ਮਿਲ ਜਾਂਦੀ ਹੈ ਐਨਰਜੀ ਅਤੇ ਨਾਲੇ ਹੈਲਦੀ ਹੁੰਦੀਆਂ ਨੇ ਸਭ ਕੁਛ। ਉਹ ਆਪਾਂ ਕਿੱਥੇ ਬੱਚੇ ਗਰਮੀਆਂ 'ਚ ਬਦਾਮ ਬਦੂਮ ਖਵਾ ਸਕਦੇ ਹਾਂ ਆਪਾਂ, ਇੱਕਣ ਬੱਚੇ ਖਾ ਵੀ ਲੈਂਦੇ ਨੇ ਅਤੇ ਉਹ ਵੀ ਰਹਿੰਦੇ ਨੇ। ਆਹ ਲਓ ਜੀ, ਆਪਾਂ ਮਿਕਸੀ ਦੇ ਜੱਗ 'ਚ ਸਾਰਾ ਕੁਛ ਪਾ ਲਿਆ ਆਪਣੇ ਬਦਾਮ, ਕਾਜੂ, ਮਗਜ਼, ਪਿਸਤਾ ਅਤੇ ਆਹ ਛੋਟੀਆਂ ਇਲਾਇਚੀਆਂ ਦੇ ਆਪਾਂ ਬੀਜ ਕੱਢ ਕੇ ਪਾ ਲੈਣੇ ਨੇ। ਇਹ ਵੀ ਤੁਹਾਡੀ ਆਪਦੀ ਮਰਜ਼ੀ ਹੈ ਵੀ ਤੁਸੀਂ ਕਿੰਨੇ ਪਾਉਣੇ ਨੇ। ਜਾਣੀ ਜਿੰਨੇ ਆਪਾਂ ਆਹ ਸਮਾਨ ਲਿਆ ਇੰਨੇ ਨਾਲ ਤਾਂ ਆਪਾਂ ਇੱਕ ਡੱਬਾ ਭਰ ਕੇ ਰੱਖ ਸਕਦੇ ਹਾਂ ਅਤੇ ਆਪਣੇ ਘੱਟੋ ਘੱਟ ਦੋ ਮਹੀਨੇ ਕੁਲਫੀ ਬਣ ਜੂਗੀ, ਮਹੀਨਾ ਦੋ ਮਹੀਨੇ ਆਰਾਮਦਾਰੀ ਨਾਲ ਚੱਲ ਜਾਣਾ, ਅੱਧਾ ਕਿੱਲੋ ਦਾ ਡੱਬਾ ਭਰ ਜਾਣਾ ਆਪਣਾ ਇਹਦੇ ਨਾਲ। ਅਤੇ ਆਹ ਆਪਾਂ ਚਾਰ ਬ੍ਰੈਡਾਂ ਦੇ ਉਹ ਲੈ ਲਈਆਂ ਸਲਾਈਸ, ਇਹ ਵੀ ਆਪਾਂ ਵਿੱਚ ਹੀ ਪਾ ਦੇਣੀਆਂ ਨੇ ਮਿਕਸੀ ਦੇ ਜੱਗ 'ਚ। ਅਤੇ ਮਿੱਠਾ ਤੁਸੀਂ ਓਨਾ ਪਾਉਣਾ ਜਿੰਨਾ ਤੁਸੀਂ ਖਾਂਦੇ ਹੋ, ਘੱਟ ਖਾਂਦੇ ਹੋ ਘੱਟ ਪਾ ਲਿਓ, ਵੱਧ ਖਾਂਦੇ ਹੋ ਵੱਧ ਪਾ ਲਿਓ, ਇਹ ਤੁਹਾਡੀ ਆਪ ਦੀ ਮਰਜ਼ੀ ਆ ਵੀ ਆਪਾਂ ਕਿੰਨਾ ਕੁ ਮਿੱਠਾ ਖਾਂਦੇ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਾ ਇੱਕ ਵਾਰੀ ਗ੍ਰਾਈਂਡ ਜਿਹਾ ਕਰ ਲੈਂਦੇ ਹਾਂ। ਆਹ ਜਿਹੜੇ ਦੋ ਚਾਰ ਇਲਾਇਚੀਆਂ ਰਹਿ ਗਈਆਂ ਸੀ ਉਹਦੇ ਵੀ ਵੀ ਆਪਾਂ ਬੀਜ ਕੱਢ ਕੇ ਵਿੱਚ ਹੀ ਪਾ ਲੈਣੇ ਨੇ। ਅਤੇ ਉੱਧਰ ਆਪਣਾ ਦੁੱਧ ਦੂਜੇ ਪਾਸੇ ਗਾੜਾ ਹੋ ਰਿਹਾ ਹੈ ਨਾ। ਇਲਾਇਚੀ ਵੀ ਪਾਉਣੇ, ਇਲਾਇਚੀ ਦਾ ਸਵਾਦ ਬਹੁਤ ਵਧੀਆ ਆਉਂਦਾ ਗਾ। ਇਹ ਇੰਨੀ ਕੁ ਸਵਾਦ ਬਣਦੀ ਹੈ ਵੀ ਤੁਸੀਂ ਕਦੇ ਬਾਜ਼ਾਰ 'ਚੋਂ ਕੁਲਫੀ ਤੁਹਾਨੂੰ ਪਸੰਦ ਹੀ ਨਹੀਂ ਆਉਣੀ, ਤੁਸੀਂ ਲੈਣੀ ਹੋਈ ਨਹੀਂ, ਨਾ ਲੈਣੀ ਆ ਨਾ ਖਾਣੀ ਆ, ਇੱਕ ਵਾਰੀ ਜੇ ਘਰੇ ਬਣਾ ਲਈ ਤਾਂ। ਅਤੇ ਮਿੱਠਾ ਤੁਸੀਂ ਆਪਦੀ ਮਰਜ਼ੀ ਨਾਲ ਪਾ ਲੈਣਾ ਵੀ ਜਿੰਨਾ ਤੁਹਾਡਾ ਦਿਲ ਕਰਦਾ, ਤੁਸੀਂ ਮਿਸਰੀ ਵੀ ਪਾ ਸਕਦੇ ਹੋ ਅਤੇ ਨਹੀਂ ਫਿਰ ਆਪਣੀ ਚੀਨੀ ਤਾਂ ਪਾ ਹੀ ਲੈਣੀ ਹੈ। ਇਹ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਇੱਕ ਵਾਰੀ। ਅਤੇ ਆਹ ਦੇਖੋ ਆਪਣਾ ਦੁੱਧ ਹੋ ਚੱਲਿਆ ਗਾੜਾ, ਬਸ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਆਹੀ ਦਸ ਪੰਦਰਾਂ ਮਿੰਟਾਂ 'ਚ। ਜਦੋਂ ਉੱਧਰ ਖਾਣਾ ਬਣਾਉਂਦੇ ਨੇ ਦੂਜੇ ਪਾਸੇ ਇਹ ਰੱਖ ਕੇ ਬਣਾ ਦਿਓ, ਚੱਲ ਨਾਲੇ ਬੱਚੇ ਖੁਸ਼ ਨਾਲੇ ਆਪਾਂ ਖੁਸ਼ ਵੀ ਹਾਂ ਭਾਈ ਵਧੀਆ ਚੀਜ਼ ਬਣਾਈ ਆ ਆਪਦੇ ਘਰੇ ਬੱਚਿਆਂ ਨੂੰ ਖਾਣ ਨੂੰ। ਅਤੇ ਵਿੱਚ ਵਿੱਚ ਦੀ ਦੁੱਧ ਨੂੰ ਹਿਲਾਉਂਦੇ ਰਹੋ, ਇਹ ਨਹੀਂ ਵੀ ਇਹਦੇ 'ਤੇ ਖੜ੍ਹੇ ਰਹੋ, ਥੋੜ੍ਹੀ ਥੋੜ੍ਹੀ ਦੇਰ ਬਾਅਦ ਦੁੱਧ ਨੂੰ ਦੇਖ ਲਓ। ਅਤੇ ਇਹਨੂੰ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ ਗ੍ਰਾਈਂਡ ਕਰ ਲਿਆ। ਬਰੀਕ ਹੀ ਪੀਸ ਲੈਣਾ, ਬਾਹਲਾ ਉਹ ਨਾ ਕਰਿਓ ਵੀ ਮੋਟਾ ਰੱਖਣਾ, ਫਿਰ ਮਿੰਟਾਂ 'ਚ ਹੀ ਪਿਸ ਜਾਂਦਾ, ਬਾਹਲਾ ਟਾਈਮ ਤਾਂ ਲੱਗਦਾ ਨਹੀਂ ਹੁੰਦਾ। ਅਤੇ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਆਪਾਂ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਬਸ ਆਹ ਆਪਣੇ ਹੋ ਜਾਂਦਾ, ਦੋ ਗੇੜੇ ਹੋਰ ਆਉਣ ਦਿਓ ਮਿਕਸੀ ਦੇ, ਇਹਨੇ ਪੀਸਿਆ ਜਾਣਾ। ਜਦੋਂ ਬਚਪਨ 'ਚ ਹੁੰਦਾ ਉਦੋਂ ਬੰਦੇ ਦਾ ਰੂਹ ਹੁੰਦੀ ਹੈ, ਜਦੋਂ ਬੰਦਾ ਸਿਆਣਾ ਹੋ ਜਾਂਦਾ ਫਿਰ ਖਾਧੀਆਂ ਨਹੀਂ ਜਾਂਦੀਆਂ ਚੀਜ਼ਾਂ, ਹੈ ਨਾ। ਟਾਈਮ ਟਾਈਮ ਦੀ ਗੱਲ ਹੁੰਦੀ ਆ। ਆਹ ਦੇਖੋ ਹੁਣ ਆਪਣਾ ਦੁੱਧ ਹੋਰ ਗਾੜਾ ਹੋ ਗਿਆ। ਇਹ ਵੀ ਤੁਸੀਂ ਦੇਖ ਲੈਣਾ ਵੀ ਤੁਹਾਡੇ ਨਹੀਂ ਹੈਗਾ ਬਾਹਲਾ ਦੁੱਧ, ਕਈ ਵਾਰੀ ਨਹੀਂ ਹੁੰਦਾ, ਆਪਾਂ ਬਣਾਉਣੀ ਹੁੰਦੀ ਆ ਤਾਂ ਆਪਾਂ ਗਰਮ ਕਰਕੇ ਦੁੱਧ 'ਚ ਵੀ ਪਾ ਕੇ ਬਣਾ ਸਕਦੇ ਹਾਂ। ਸਵਾਦ ਦਾ ਥੋੜ੍ਹਾ ਬਹੁਤਾ ਫਰਕ ਤਾਂ ਪਊਗਾ, ਕਿਉਂ ਕਿੱਥੇ ਆਪਣਾ ਖੋਆ ਬਣ ਜਾਣਾ ਦੁੱਧ ਦਾ, ਹੈ ਨਾ, ਕਿੱਥੇ ਆਪਾਂ ਨੂੰ ਉਹੀ ਰਹਿ ਜਾਣਾ। ਅਤੇ ਆਹ ਹੁਣ ਆਪਾਂ ਸਾਰਾ ਜਿਹੜਾ ਆਪਣਾ ਪੀਸ ਲਿਆ ਸੀ ਮਿਕਸ, ਉਹ 'ਚ ਪਾ ਲਿਆ ਆਪਾਂ ਸੁੱਕਾ ਦੁੱਧ।
ਇਹ ਵੀ ਤੁਸੀਂ ਦੇਖ ਲਿਓ ਵੀ ਤੁਸੀਂ ਕਿੰਨਾ ਕੁ ਪਾਉਣਾ ਗਾ। ਮੈਂ ਤਾਂ ਪਾ ਲਿਆ, ਮੈਨੂੰ ਮੈਂ ਤਾਂ ਕੜਛੀ ਦੇ ਕਰੀਬ। ਤੁਹਾਡੇ ਕੋਲ ਘੱਟ ਆ ਘੱਟ ਪਾ ਲਿਓ, ਵੱਧ ਆ ਵੱਧ ਪਾ ਲਿਓ। ਜੇ ਤਾਂ ਦੁੱਧ ਰੱਖਣਾ ਆਪਾਂ ਪਤਲਾ, ਫਿਰ ਤਾਂ ਸੁੱਕਾ ਦੁੱਧ ਵੱਧ ਪਾ ਲਿਓ। ਜੇ ਤੁਸੀਂ ਦੁੱਧ ਹੀ ਗਾੜਾ ਕਰ ਲੈਣਾ, ਫਿਰ ਸੁੱਕਾ ਦੁੱਧ ਘੱਟ ਵੀ ਪਾ ਸਕਦੇ ਹੋ, ਪਰ ਪਾਇਓ ਜ਼ਰੂਰ, ਇਹ ਨਾ ਕਰਿਓ ਵੀ ਪਾਉਣਾ ਨਹੀਂ ਹੈਗਾ। ਅਤੇ ਸੁੱਕਾ ਦੁੱਧ ਪਾ ਕੇ ਆਪਾਂ ਫਿਰ ਮਿਕਸੀ ਚਲਾਤੀ ਵੀ ਆਪਣਾ ਐਨ ਮਿਕਸ ਹੋ ਜਾਵੇ, ਚੰਗੀ ਤਰ੍ਹਾਂ ਰਲ ਜਾਵੇ। ਆਹ ਲਓ ਜੀ, ਹੁਣ ਆਪਣਾ ਰਲ ਗਿਆ। ਆਹ ਲਓ, ਆਪਾਂ ਭਰ ਕੇ ਹੁਣ ਇਹ ਆਪਾਂ ਨਾਲੇ ਪਾਈ ਜਾਣਾ ਚਮਚਾ ਚਮਚਾ, ਨਾਲੇ ਹਿਲਾ ਕੇ ਦੇਖ ਲੈਣਾ ਵੀ ਆਪਾਂ ਨੂੰ ਕਿੰਨੇ ਕੁ ਦੀ ਲੋੜ ਆ, ਹੈ ਨਾ। ਉਹ ਤੁਸੀਂ ਆਪਦੀ ਲੋੜ ਮੁਤਾਬਕ ਦੇਖ ਕੇ ਕਿੰਨਾ ਦੁੱਧ ਧਰਿਆ, ਉਸ ਹਿਸਾਬ ਨਾਲ ਗਾੜਾ ਪਤਲਾ ਦੇਖ ਲਿਓ। ਅਤੇ ਮੈਨੂੰ ਥੋੜ੍ਹੀ ਜਿਹੀ ਇਹ ਜਾਣੀ ਗਾੜੀ ਜਿਹੀ ਸਵਾਦ ਲੱਗਦੀ ਆ, ਵਿੱਚ ਬਸ ਬਰਫ਼ ਨਾ ਜੰਮੇ, ਵੀ ਇਹੀ ਬਸ ਹੋਵੇ ਸਾਰਾ ਕੁਛ ਖਾਣ ਨੂੰ। ਆਪਾਂ ਤਿੰਨ ਚਾਰ ਚਮਚੇ ਪਾ ਲੈਣੇ ਨੇ। ਪਾ ਕੇ ਇਹਨੂੰ ਬਸ ਦੋ ਕੁ ਮਿੰਟ ਪਕਾਉਣਾ, ਦੋ ਤਿੰਨ ਮਿੰਟ, ਇਹਨੇ ਐਨ ਪੂਰੀ ਰਬੜੀ ਬਣ ਜਾਣੀ ਆ, ਬਹੁਤ ਸਵਾਦ। ਚਾਹੇ ਤੁਸੀਂ ਏਕਣ ਖਾਇਓ ਅਤੇ ਚਾਹੇ ਤੁਸੀਂ ਇਹਨੂੰ ਆਪਦਾ ਉਹ ਕੁਲਫੀ ਜਮਾ ਕੇ ਖਾਇਓ, ਇੰਨਾ ਸਵਾਦ ਬਣਨਾ ਇਹਨੇ। ਅਦੇ ਆਪਾਂ ਹਿਲਾਈ ਜਾਣਾ ਇਹਨੂੰ, ਰਲਾਈ ਜਾਣਾ ਅਤੇ ਉਹ ਗੈਸ ਆਪਣਾ ਚੱਲਦਾ ਹੀ, ਉਹਦੇ ਨਾਲ ਇਹਨੇ ਹੌਲੀ ਹੌਲੀ ਤੁਹਾਨੂੰ ਆਪ ਹੀ ਦੇਖਦੇ ਦੇਖਦੇ ਪਤਾ ਲੱਗ ਜਾਣਾ ਵੀ ਇਹ ਕਿੰਨਾ ਸੋਹਣਾ ਬਣ ਗਿਆ ਅਤੇ ਕਿੰਨਾ ਸਵਾਦ ਬਣਿਆ। ਅਤੇ ਮਿੱਠਾ ਵੀ ਮਾੜਾ ਜਿਹਾ ਆਪਦੀ ਲੋੜ ਮੁਤਾਬਕ ਦੇਖ ਕੇ ਪਾ ਲਿਓ, ਹੈ ਨਾ। ਅਤੇ ਆਹ ਗਰਮੀਆਂ 'ਚ ਆਪਦੇ ਬੱਚਿਆਂ ਨੂੰ ਜ਼ਿਆਦਾ ਨਹੀਂ ਤਾਂ ਦੋ ਚਾਰ ਵਾਰ ਬਣਾ ਕੇ ਤਾਂ ਖਵਾਓ। ਹੁਣ ਤਾਂ ਬਸ ਗਰਮੀਆਂ ਰਹੀ ਦੋ ਮਹੀਨੇ ਦੀਆਂ ਗਈਆਂ। ਆਪਾਂ ਨੂੰ ਥੋੜ੍ਹਾ ਜਿਹਾ ਪਤਲਾ ਲੱਗਿਆ ਸੀ, ਆਪਾਂ ਨੇ ਚਮਚਾ ਡੇਢ ਜਾਂ ਦੋ ਚਮਚੇ ਹੋਰ ਪਾਤੇ, ਮੈਂ ਥੋੜ੍ਹਾ ਜਿਹਾ ਗਾੜਾ ਜਿਹਾ ਹੋ ਜਾਵੇ। ਇਹ ਤਾਂ ਆਪਾਂ ਉਬਾਲੀ ਦੇ ਕੇ ਵੀ ਇਹ ਥੋੜ੍ਹਾ ਜਿਹਾ ਵੱਧ ਪਾ ਦਿਓ, ਉੱਕਣ ਵੀ ਬਣ ਸਕਦਾ ਇਹ, ਪਰ ਤੁਹਾਡੀ ਆਪਦੀ ਮਰਜ਼ੀ ਆ, ਹੈ ਨਾ, ਜਿਵੇਂ ਤੁਹਾਨੂੰ ਟਾਈਮ ਆ ਅਤੇ ਜਿਵੇਂ ਤੁਸੀਂ ਬਣਾਉਣਾ। ਮੈਨੂੰ ਥੋੜ੍ਹਾ ਜਿਹਾ ਵੱਧ ਗਾੜਾ ਕੀਤੇ ਜ਼ਿਆਦਾ ਵਧੀਆ ਲੱਗਦਾ ਹੁੰਦਾ, ਵੀ ਦੁੱਧ ਦਾ ਖੋਆ ਜਿਹਾ ਬਣਿਆ ਹੋਵੇ ਅਤੇ ਉਹਦੇ ਬਾਅਦ ਆਪਾਂ ਇਹ ਪਾ ਦਈਏ, ਉਹ ਜ਼ਿਆਦਾ ਪਸੰਦ ਆ ਜਗਵੀਰ ਨੂੰ। ਸਾਨੂੰ ਆਦਤ ਆ ਰੋਟੀ ਤੋਂ ਬਾਅਦ ਮਿੱਠੇ ਆਈਸਕ੍ਰੀਮ ਵਗੈਰਾ ਗਰਮੀ ਗਰਮੀ ਖਾਣ ਦੀ। ਪਹਿਲਾਂ ਮੈਂਗੋ ਵਾਲੀ ਇੱਕ ਡੋਂਗਾ ਬਣਾ ਕੇ ਰੱਖ ਲਈਦਾ, ਇੱਕ ਡੋਂਗਾ ਇਹਦਾ ਬਣਾ ਕੇ ਰੱਖ ਲਈਦਾ, ਕਦੇ ਕੋਈ ਕਦੇ ਕੋਈ ਬਦਲ ਕੇ ਖਾਂਦੇ ਰਹਿੰਦੇ। ਕਈ ਲੋਕ ਬਹੁਤ ਚਾਅ ਨਾਲ ਦੱਸਣਗੇ, ਅਸੀਂ ਬਾਜ਼ਾਰੋਂ ਇੰਨੇ ਕੌਲੇ, ਇੰਨੇ ਉਹ ਕੀ ਹੁੰਦੇ ਡੱਬੇ ਆਈਸਕ੍ਰੀਮ ਦੇ ਉਹ ਖਾ ਲਏ। ਮੈਂ ਤਾਂ ਸਾਡੇ ਘਰੇ ਆ ਕੇ ਇੱਕ ਦਿਨ ਮਟਕਾ ਕੁਲਫੀ ਖਾ ਕੇ ਜਾਇਓ ਸਹੀ, ਫਿਰ ਦੱਸਿਓ ਮੈਨੂੰ ਆ ਕੇ ਵੀ ਤੁਹਾਨੂੰ ਉਹ ਸਵਾਦ ਲੱਗਦੇ ਨੇ ਕਿ ਇਹ। ਮੇਰੇ ਕਹਿਣ 'ਤੇ ਇੱਕ ਵਾਰੀ ਬਣਾਇਓ ਜ਼ਰੂਰ, ਟਰਾਈ ਜ਼ਰੂਰ ਕਰਿਓ। ਨਾਲੇ ਆਪਦੀ ਰੂਹ ਖੁਸ਼, ਹੈ ਨਾ, ਆਪਾਂ ਆਪਦੇ ਬੱਚਿਆਂ ਨੂੰ ਜਦ ਆਪਦੀ ਪਸੰਦ ਦੀ ਚੀਜ਼ ਬਣਾ ਕੇ ਖਵਾਉਂਦੇ ਹਾਂ, ਨਾਲੇ ਬੱਚੇ ਖੁਸ਼। ਆਪਣੇ ਘਰੇ ਨਾ ਬੱਚੇ ਨਹੀਂ ਹੈਗੇ ਛੋਟੇ, ਇਸ ਕਰਕੇ ਆਪਾਂ ਮੈਂ ਕਿਹਾ ਚਲੋ ਕੌਲੇ 'ਚ ਹੀ ਜਮਾ ਦਿੰਦੇ ਹਾਂ। ਜੇ ਘਰੇ ਛੋਟੇ ਬੱਚੇ ਨੇ ਫਿਰ ਉਹ ਇਸ ਕੁਲਫੀਆਂ ਵਾਲੇ ਉਹ ਸਾਂਚੇ ਜਿਹੇ ਲੈ ਲਿਓ ਜਿਹੜੇ ਆਉਂਦੇ ਨੇ, ਫਿਰ ਉਹਦੇ 'ਚ ਜਮਾਇਓ ਕੁਲਫੀ ਵਾਂਗੂ ਹੀ, ਬੱਚੇ ਨੂੰ ਕੱਢ ਕੇ ਇੱਕ ਦੇ ਤੀ। ਹੁਣ ਆਪਣਾ ਸਾਰੇ ਸਿਆਣੇ ਹੀ ਆ, ਇਸ ਕਰਕੇ ਉਹ ਕੱਟ ਕੇ ਕੌਲੀ 'ਚ ਹੀ ਪਾ ਕੇ ਦੇ ਦੇਈਦੀ ਹੈ, ਇਸ ਕਰਕੇ ਆਪਾਂ ਕੌਲੇ 'ਚ ਹੀ ਜਮਾ ਤੀ, ਨਹੀਂ ਤਾਂ ਆਪਾਂ ਕੁਲਫੀਆਂ ਵਾਲੇ ਸਾਂਚੇ 'ਚ ਵੀ ਜਮਾ ਦੇਣੀ ਸੀ। ਅਤੇ ਤੁਹਾਡੇ ਘਰੇ ਬੱਚੇ ਨੇ ਤਾਂ ਸਾਂਚੇ ਜਿਹੇ ਲੈ ਕੇ ਉਹਦੇ 'ਚ ਪਾ ਕੇ ਜ਼ਰੂਰ ਜਮਾ ਕੇ ਬੱਚਿਆਂ ਨੂੰ ਖਵਾਇਓ, ਮੇਰੇ ਕਹਿਣ 'ਤੇ ਇੱਕ ਵਾਰੀ ਟਰਾਈ ਕਰਿਓ।
ਆਹ ਲਓ ਜੀ, ਆਹ ਹੋ ਗਈ ਆਪਣੀ ਤਿਆਰ। ਇਹਦੇ ਉੱਤੇ ਹੁਣ ਆਪਾਂ ਉਹ ਜ਼ਰੂਰ ਲਾਉਣਾ, ਆਹ ਕੀ ਕਹਿੰਦੇ ਨੇ, ਚਾਂਦੀ ਦਾ ਵਰਕ ਜਿਹਾ ਕੀ ਹੁੰਦਾ ਇਹ, ਰੋਟੀ ਲਪੇਟਣ ਵਾਲਾ, ਜਿਹਦੇ 'ਚ ਰੋਟੀਆਂ ਆਪਾਂ ਲਪੇਟ ਕੇ ਰੱਖਦੇ ਹੁੰਦੇ ਹਾਂ, ਸਿਲਵਰ ਕੋਲ ਜੀ। ਜਾਂ ਇਹਦੇ ਉੱਪਰ ਫਿਰ ਆਪਾਂ ਢੱਕਣ ਦੇਣਾ ਵੀ ਇਹਦੇ ਵਿੱਚ ਬਰਫ਼ ਜਮੇ ਹੀ ਨਾ ਜੰਮੇ। ਜੇ ਬਰਫ਼ ਜੰਮ ਗਈ ਫਿਰ ਆਪਣੇ ਕਿਰਚ ਕਿਰਚ ਦੰਦਾਂ ਹੋਊ, ਉਹ ਆਪਾਂ ਨੂੰ ਸਵਾਦ ਨਹੀਂ ਆਉਣਾ। ਇਹਨੂੰ ਨੰਗਾ ਤਾਂ ਬਿਲਕੁਲ ਹੀ ਨਹੀਂ ਜਮਾਉਣਾ, ਇਹਦੇ ਉੱਤੇ ਇਹ ਲਾ ਕੇ ਉਹਦੇ ਉੱਤੇ ਫਿਰ ਇਹਦੇ ਢੱਕਣ ਦੇਣਾ। ਢੱਕਣ ਦੇ ਕੇ ਇਹਨੂੰ ਜਮਾ ਦਿਓ। ਸਵੇਰ ਨੂੰ ਲਓ ਜੀ, ਤੁਹਾਡੀ ਮਟਕਾ ਕੁਲਫੀ ਤਿਆਰ ਆ। ਸਵੇਰੇ ਖਾਓ, ਦੁਪਹਿਰੇ ਖਾਓ, ਸ਼ਾਮ ਨੂੰ ਖਾਓ, ਜਦ ਤੁਹਾਡਾ ਦਿਲ ਕਰਦਾ ਜਦ ਖਾਓ। ਅਤੇ ਮੈਨੂੰ ਕਮੈਂਟਾਂ 'ਚ ਦੱਸਿਆ ਵੀ ਕਰੋ ਜੇ ਟਰਾਈ ਕੀਤੀ ਆ, ਬਣਾਈ ਆ, ਅਤੇ ਜੇ ਨਹੀਂ ਵਧੀਆ ਬਣੀ ਤਾਂ ਤੁਸੀਂ ਪੁੱਛ ਵੀ ਸਕਦੇ ਹੋ ਭਾਈ ਆਹ ਸਾਤੋਂ ਆਹ ਚੀਜ਼ ਲੋਟ ਨਹੀਂ ਆਈ, ਮੈਂ ਤੁਹਾਡਾ ਰਿਪਲਾਈ ਵੀ ਕਰੂੰਗੀ। ਅਤੇ ਬਸ ਥੋੜ੍ਹਾ ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਲੱਗਦੀ ਆ ਗਰਮੀ 'ਚ। ਚਲੋ ਹੋਰ ਆਪਾਂ ਕਰਨਾ ਵੀ ਕੀ ਹੁੰਦਾ ਹੈ ਨਾ, ਨਾਲੇ ਆਪਾਂ ਖੁਸ਼, ਨਾਲੇ ਆਪਣੇ ਬੱਚੇ ਘਰੇ ਖੁਸ਼। ਅਤੇ ਬਣਾਉਂਦੇ ਤਾਂ ਰਹਿਣਾ ਚਾਹੀਦਾ ਕੁਛ ਨਾ ਕੁਛ, ਆਪਦੀ ਕੁਕਿੰਗ ਤਾਂ ਜ਼ਰੂਰ ਕਰਦੇ ਰਹੋ ਤੁਸੀਂ। ਆਹ ਲਓ ਜੀ, ਹੁਣ ਆਪਾਂ ਦੇਖਿਓ, ਤੁਹਾਨੂੰ ਮੈਂ ਕੱਢ ਕੇ ਦਿਖਾਉਂਦੀ ਹਾਂ। ਆਹ ਹੁਣ ਆਪਾਂ ਦੂਜੇ ਦਿਨ ਕੱਢੀ ਆ, ਦੇਖਿਓ ਤੁਸੀਂ। ਆਹ ਲਓ, ਹੋ ਗਈ ਤਿਆਰ ਕੁਲਫੀ। ਦੇਖੋ, ਆਹ ਪਾ ਲਈ। ਹੁਣ ਆਪਾਂ ਕੱਟ ਕੇ ਪਾ ਲੈਣੀ ਆ ਕੌਲੀਆਂ 'ਚ। ਜੇ ਤੁਹਾਡੇ ਘਰੇ ਕੁਲਫੀ ਦੇ ਸਾਂਚੇ ਹੈਗੇ ਤਾਂ ਸਭ ਤੋਂ ਵਧੀਆ। ਥੋੜ੍ਹੀ ਜਿਹੀ ਇੱਕ ਕੱਟਦੇ ਹਾਂ ਜਦ ਆਪਾਂ, ਕਾਫੀ ਔਖੀ ਕੱਟੀ ਜਾਂਦੀ ਹੈ, ਕਿਉਂ ਖੋਆ ਹੀ ਬਣ ਜਾਂਦਾ, ਖੋਆ ਜੰਮਣ 'ਤੇ ਹੋਰ ਗਾੜਾ ਹੋ ਜਾਂਦਾ ਅਤੇ ਕਾਫੀ ਮਿਹਨਤ ਲੈਂਦਾ ਗਾ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਨਾ ਕੋਸ਼ਿਸ਼ ਕਰਿਓ ਵੀ ਕੁਲਫੀ ਵਾਂਗੂ ਹੀ ਜਮਾਇਓ ਇਹਨੂੰ। ਆਹ ਲਓ ਜੀ, ਆਜੋ ਭਾਈ, ਜਿਹਦਾ ਜਿਹਦਾ ਵੀ ਦਿਲ ਆ, ਆਜੋ ਆਜੋ, ਆ ਕੇ ਖਾਓ, ਹੈ ਨਾ। ਨਾਲੇ ਆਂਟੀ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਭਾਈ ਜੇ ਤੁਸੀਂ ਬਣਾਈ ਤਾਂ ਤੁਹਾਡੀ ਕਿਵੇਂ ਬਣੀ। ਆਹ ਲਓ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਆਹ ਲਓ ਜੀ, ਤਿਆਰ ਆ ਜੀ। ਖਾਓ ਅਤੇ ਖਾ ਕੇ ਬਣਾਓ, ਬਣਾਓ, ਬਣਾ ਕੇ ਖਾਓ, ਖਾ ਕੇ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਬਣਾਈ ਤਾਂ ਕਿਵੇਂ ਬਣੀ। ਸਤਿ ਸ੍ਰੀ ਅਕਾਲ ਜੀ।